ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਹੰਤ ਹਰਪਾਲ ਦਾਸ ਜੀ, ਇੱਕ ਵਾਰੀ ਬੜੇ ਪਿਆਰ ਨਾਲ ਆਖੀਏ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਇਹ ਜਿਸ ਪਾਤਸ਼ਾਹ ਨੇ ਸਾਨੂੰ ਇਹ ਰੂਪ ਦਿੱਤਾ ਹੈ, ਜਿਨ੍ਹਾਂ ਨੇ ਇਹ ਖਾਲਸਾ ਸਾਜਿਆ, ਫਿਰ ਉਸ ਤੋਂ ਬਾਅਦ ਇੱਕ ਵਾਰੀ ਉਸ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਅੱਜ ਮੇਲਾ ਮਨਾ ਰਹੇ ਹਾਂ, ਜਿਨ੍ਹਾਂ ਨੇ ਉਸ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਸਿੱਖੀ ਦੀ ਰੱਖਿਆ ਕੀਤੀ, ਉਸ ਸਿੱਖੀ ਨੂੰ ਮੁੜ ਸੁਰਜੀਤ ਕੀਤਾ। ਇੱਕ ਵਾਰੀ ਉਹਨਾਂ ਦੇ ਚਰਨਾਂ ਵਿੱਚ ਵੀ ਨਮਸਕਾਰ ਕਰੀਏ ਤੇ ਆਖੀਏ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਜਿਸ ਪਾਤਸ਼ਾਹ ਦੇ ਚਰਨਾਂ ਵਿੱਚੋਂ ਸਾਨੂੰ ਪਿਆਰ ਮਿਲਿਆ, ਜਿੰਨੇ ਇੱਕ ਸਿੱਖ ਰਹਿ ਸਕੇ ਹਾਂ, ਜਿਨ੍ਹਾਂ ਦੀ ਕਿਰਪਾ ਨਾਲ ਰਹਿ ਸਕੇ ਹਾਂ, ਜਿਨ੍ਹਾਂ ਨੇ ਉਹ ਦਸਵੇਂ ਪਾਤਸ਼ਾਹ ਦੀ ਸਿੱਖੀ ਨਾਲ ਜੋੜ ਕੇ ਰੱਖਿਆ, ਉਹਨਾਂ ਨੂੰ ਯਾਦ ਕਰਦੇ ਹੋਏ ਆਖੀਏ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਗਰੀਬ ਨੂੰ।
ਸੰਗਤ ਜੀ, ਮੈਂ ਆਪ ਜੀ ਦੇ ਇਸ ਤਰ੍ਹਾਂ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੁਸੀਂ ਬੜੇ ਵੱਡੇ ਸਿੱਖਾਂ ਦੀ ਸੋਭਾ ਸੁਣੀ ਹੈ। ਸੂਬਾ ਕਾਹਨ ਸਿੰਘ ਜੀ namdhari ਪੰਥ ਵਿੱਚ, ਮੈਂ ਤੇ ਕਹਾਂਗਾ ਸਾਰੇ ਸਿੱਖ ਪੰਥ ਵਿੱਚ, ਪੰਜਾਬ ਵਾਸਤੇ ਮੈਂ ਤੇ ਕਹਾਂਗਾ ਇਸ ਦੇਸ਼ ਵਾਸਤੇ ਵੀ ਉਹ ਬੜਾ ਵੱਡਾ ਨਾਂ ਹੈ, ਕਿਉਂਕਿ ਜੇ ਕਹਿ ਲਈਏ ਤੇ ਸਤਿਗੁਰੂ ਰਾਮ ਸਿੰਘ ਜੀ ਦੇ ਸ਼ਾਇਦ ਉਹ ਪਹਿਲੇ ਸਿੱਖ ਹੋਣਗੇ। ਜਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਮੁੜ ਕੇ ਸਿੱਖੀ ਸਾਜੀ, ਪਹਿਲੇ ਸਿੱਖ ਵੀ ਸਨ ਤੇ ਸੱਚੇ ਪਾਤਸ਼ਾਹ ਦੇ ਉਹ ਮਿੱਤਰ ਵੀ ਸਨ। ਜੇ ਅਸੀਂ ਪਹਿਲੀਆਂ ਸਾਖੀਆਂ ਸੁਣੀਏ ਜਿੰਨੀਆਂ ਵੀ ਨੇ, ਉਹ ਸੂਬਾ ਕਾਹਨ ਸਿੰਘ ਜੀ ਦੀਆਂ ਨੇ। ਤੁਹਾਨੂੰ ਗੁਰਲਾਲ ਸਿੰਘ ਨੇ ਬਹੁਤ ਸੁਣਾਈਆਂ ਵੀ ਹੋਣੀਆਂ ਨੇ, ਕਿਸ ਤਰ੍ਹਾਂ ਹਾਜ਼ਰੀ ਲਵਾਈ ਤੁਹਾਨੂੰ ਸੁਣਾ ਕੇ ਹਟੇ ਨੇ, ਕਿਸ ਤਰ੍ਹਾਂ ਪ੍ਰਸ਼ਾਦੇ ਪਕਾਉਂਦਿਆਂ ਹੋਇਆ ਉਹਨਾਂ ਨਾਲ, ਤੇ ਕਿਸ ਤਰ੍ਹਾਂ ਹੌਲੀ ਹੌਲੀ ਉਹਨਾਂ ਦੀ ਸ਼ਰਧਾ ਬਣੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ। ਫਿਰ ਉਹਨਾਂ ਤੋਂ ਕਿੱਡੀ ਵੱਡੀ ਸੇਵਾ ਲਈ। ਉਸ ਤੋਂ ਬਾਅਦ ਇਸ ਨਗਰ ਨਾਲ ਭਾਈ ਵਜ਼ੀਰ ਸਿੰਘ ਉਹਨਾਂ ਦਾ ਨਾਂ, ਜਿਸ ਤਰ੍ਹਾਂ ਸੂਬਾ ਜੀ ਨੇ ਦੱਸਿਆ, ਸੂਬਾ ਗੁਰਬਖਸ਼ ਸਿੰਘ ਉਹਨਾਂ ਦਾ ਨਾਂ ਵੀ ਜੁੜਿਆ, ਜਿਨ੍ਹਾਂ ਨੇ ਬਹੁਤ, ਸੂਬਾ ਗੁਰਬਖਸ਼ ਸਿੰਘ ਉਹਨਾਂ ਦਾ ਤਾਂ ਮੈਂ ਦਰਸ਼ਨ ਕੀਤਾ, ਭਾਈ ਵਜ਼ੀਰ ਸਿੰਘ ਉਹਨਾਂ ਦਾ ਬਹੁਤ ਛੋਟੀ ਉਮਰ 'ਚ ਕੀਤਾ, ਮੈਨੂੰ ਸੰਭਾਲ ਨਹੀਂ, ਪਰ ਸੂਬਾ ਗੁਰਬਖਸ਼ ਸਿੰਘ ਉਹਨਾਂ ਦਾ ਸਤਿਗੁਰੂ ਜਗਜੀਤ ਸਿੰਘ ਨਾਲ ਬਹੁਤ ਜ਼ਿਆਦਾ ਪਿਆਰ ਸੀ। ਉੱਥੇ ਵੀ ਉਹ ਇੱਕ ਮਿੱਤਰ ਵਾਲਾ ਪਿਆਰ ਸੀ ਉਹਨਾਂ ਨਾਲ। ਤੇ ਭਾਈ ਵਜ਼ੀਰ ਸਿੰਘ ਨੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿੰਨੀ ਲੰਬਾ ਚਿਰ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਤੇ ਉਸ ਤੋਂ ਬਾਅਦ ਜਿੰਨਾ ਚਿਰ ਉਹ ਰਹੇ, ਬਹੁਤ ਥੋੜ੍ਹਾ ਚਿਰ ਰਹੇ ਨੇ, ਮੇਰਾ ਖਿਆਲ ਸ਼ਾਇਦ ਸਾਲ ਜਾਂ 2 ਸਾਲ ਰਹੇ ਨੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਤੋਂ ਬਾਅਦ। ਤੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਇਹ ਆਖ ਕੇ ਸਤਿਕਾਰ ਦਿੱਤਾ, ਭਾਈ ਜੀ ਮੇਰੇ ਵਾਸਤੇ ਤੁਹਾਡੀ ਜਗ੍ਹਾ ਬਹੁਤ ਉੱਚੀ ਹੈ, ਤੁਸੀਂ ਕਦੀ ਵੀ ਇਹ ਨਾ ਸਮਝਿਓ ਕਿ ਤੁਹਾਨੂੰ ਕਦੀ ਵੀ ਨੀਵਾਂ ਸਮਝਾਂਗਾ, ਤੁਸੀਂ ਮੇਰੇ ਵਾਸਤੇ ਮੇਰੇ ਤੋਂ ਵੱਡੇ ਥਾਂ ਤੇ ਹੋ। ਇਹ ਆਖ ਕੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਸਤਿਕਾਰ ਦਿੱਤਾ। ਸੋ ਇਸ ਨਗਰ ਵਿੱਚ ਆਉਣ ਦਾ ਮੌਕਾ ਮਿਲਿਆ, ਮੇਰਾ ਖਿਆਲ 3-4 ਸਾਲ ਬਾਅਦ ਆਏ ਹੋਵਾਂਗੇ ਹੁਣ।
ਬਹੁਤੇ ਪ੍ਰੋਗਰਾਮਾਂ 'ਚ ਘੱਟ ਮਿਲਦਾ, ਪਰ ਮੇਰਾ ਜੀਅ ਕਰਦਾ ਜਿਸ ਤਰ੍ਹਾਂ ਸੂਬਾ ਜੀ ਨੇ ਆਖਿਆ ਕਿ ਤੁਹਾਡੀ ਇੱਥੇ ਧਰਮਸ਼ਾਲਾ ਬਣੀ ਹੈ, ਇੱਥੇ ਨਾਮ ਸਿਮਰਨ ਹੋਵੇ। ਜੇ ਰੋਜ਼ ਤੁਸੀਂ ਨਹੀਂ ਇਕੱਠੇ ਹੋ ਸਕਦੇ, ਘੱਟੋ ਘੱਟ ਹਫ਼ਤੇ 'ਚ ਇੱਕ ਦਿਨ ਤਾਂ ਨਾਮ ਸਿਮਰਨ ਹੋਵੇ, ਨਾਮ ਸਿਮਰਨ ਵਿੱਚ ਆਉਣ ਸਾਰੇ। ਮੇਰਾ ਤਾਂ ਇਹ ਜੀਅ ਕਰਦਾ ਕਿ ਜੇ ਤੁਸੀਂ ਕਰ ਸਕੋ ਕੋਈ ਇਹੋ ਜਿਹਾ ਪ੍ਰੋਗਰਾਮ ਬਣਾਓ ਕਿ ਨੌਜਵਾਨ ਅੱਗੇ ਲੱਗਣ, ਨੌਜਵਾਨ ਆ ਕੇ ਉਹ ਇੱਥੇ ਬੋਲਣ ਤੁਹਾਡੇ, ਉਹ ਕੋਈ ਸੂਬਾ ਕਾਹਨ ਸਿੰਘ ਜੀ ਬਾਰੇ ਬੋਲੇ, ਕੋਈ ਭਾਈ ਵਜ਼ੀਰ ਸਿੰਘ ਹੋਣਾ ਬਾਰੇ ਬੋਲੇ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਜਸ ਹੋਵੇ ਇੱਥੇ, ਉਹਨਾਂ ਨੂੰ ਮੌਕਾ ਦਿਓ, ਉਹ ਆ ਕੇ ਬੋਲਣ, ਇਤਿਹਾਸ ਪੜ੍ਹ ਕੇ ਬੋਲਣ। ਛੋਟੇ ਛੋਟੇ ਤੁਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਾ ਲਓ, ਬੱਚਿਆਂ ਦਾ ਆਪਾਂ ਇੱਥੇ ਤੁਸੀਂ ਸਾਨੂੰ ਦੱਸ ਦਿਆ ਕਰੋ, ਹਫ਼ਤੇ ਬਾਅਦ ਕੋਈ ਆ ਜਾਇਆ ਕਰੇਗਾ। ਬੱਚਿਆਂ ਦਾ ਆਪਾਂ gurbani ਸੰਥਿਆ ਦਾ ਇੱਥੇ ਪ੍ਰੋਗਰਾਮ ਬਣਾ ਲਈਏ, ਬੱਚਿਆਂ ਨੂੰ ਹਫ਼ਤੇ ਬਾਅਦ ਜੇ ਬੱਚੇ ਇਕੱਠੇ ਹੋ ਜਾਣ, ਭੇਜਣ ਨੂੰ ਅਸੀਂ ਭੈਣੀ ਸਾਹਿਬੋਂ ਭੇਜ ਦਿਆਂਗੇ ਕਿਸੇ ਨੂੰ। ਬੱਚਿਆਂ ਨੂੰ ਆਪਾਂ ਆ ਕੇ gurbani ਦੀ ਸੰਥਿਆ ਸਿਖਾਈਏ, ਫਿਰ ਉਹਨਾਂ ਬੱਚਿਆਂ ਦਾ ਕੰਪੀਟੀਸ਼ਨ ਹੋਵੇ, ਪਾਠਾਂ ਦਾ ਕੰਪੀਟੀਸ਼ਨ ਹੋਵੇ, ਸਾਰਾ ਇੱਕ ਤਰ੍ਹਾਂ ਦਾ ਮਾਹੌਲ ਹੀ ਬਦਲ ਜਾਵੇ। ਫਿਰ ਇਹ ਆਪਾਂ ਇੱਕ ਚੀਜ਼ ਆਪਾਂ ਕਰਦੇ ਹਾਂ, ਇਹ ਆਪਾਂ ਧਾਰਮਿਕ ਚੀਜ਼ ਕਰਦੇ ਹਾਂ। ਇੱਥੇ gurdwara ਬਣਿਆ, ਇਹ ਬਣੇ ਵੀ ਤਾਂ ਹੀ ਸੋਹਣੇ ਲੱਗਦੇ ਨੇ ਜੇ ਇੱਥੇ ਨਾਮ ਜਪਿਆ ਜਾਵੇ। ਇਹ ਮੰਦਰ ਧਰਮ ਸਥਾਨ ਜਿੰਨੇ ਵੀ ਨੇ ਉਹ ਸੋਹਣੇ ਤਾਂ ਲੱਗਦੇ ਨੇ ਜਦੋਂ ਉੱਥੇ ਨਾਮ ਜਪਿਆ ਜਾਂਦਾ। ਨਾਮ ਜਪੇ ਤੋਂ ਬਾਅਦ ਬਿਲਡਿੰਗਾਂ ਤਾਂ ਬੜੀਆਂ ਬਣੀਆਂ ਨੇ, ਉਹਨਾਂ ਨਾਲ ਸਾਨੂੰ ਸੁਭਾਗ ਨਹੀਂ, ਪਰ ਇੱਥੇ ਨਾਮ ਜਪਿਆ ਜਾਵੇ। ਦੂਜਾ ਪੱਖ ਇਹ ਹੈ ਕਿ ਕਈ ਵਾਰ ਇਹ ਹੁੰਦਾ ਕਿ ਨਾਮ ਜਪਣ ਦੇ ਨਾਲ ਸਿਰਫ, ਕਿਉਂਕਿ ਉਹ ਸੱਚ ਪਾਤਸ਼ਾਹ ਹੁਕਮ ਹੀ ਕਰ ਦਿੱਤਾ, ਆਖਣ ਔਖਾ ਸਾਚਾ ਨਾਉ, ਨਾਮ ਜਪਣਾ ਔਖਾ ਹੁੰਦਾ ਹੈ। ਕਿਸੇ ਵੇਲੇ ਨੌਜਵਾਨ ਆਉਂਦੇ ਨਹੀਂ, ਨੌਜਵਾਨਾਂ ਨੂੰ ਜੋੜਨ ਲਈ ਆਪਾਂ ਕੋਈ ਸਮਾਜਿਕ ਕੰਮ ਕਰ ਲਈਏ, ਕਿਉਂਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਅਸੀਂ ਸਮਾਜਿਕ ਕੰਮ ਵੀ ਦੇਖੀਏ, ਬਹੁਤ ਲੰਬਾ ਜਸ ਸੱਚੇ ਪਾਤਸ਼ਾਹ ਦਾ ਜਿਹੜਾ ਉਹ ਸਮਾਜਿਕ ਕੰਮ ਕੀਤੇ ਨੇ। ਨੌਜਵਾਨਾਂ ਨੂੰ ਜੋੜ ਕੇ ਸਾਰੇ ਪਿੰਡ ਵਿੱਚ ਇੱਥੇ ਆ ਕੇ ਤੁਸੀਂ ਇੱਕ ਮੁਹਿੰਮ ਆਪਾਂ ਸ਼ੁਰੂ ਕਰ ਲਈਏ ਕਿ ਅਸੀਂ ਨਸ਼ਾ ਛਡਾਉਣਾ ਜੀ, ਸਾਡੇ ਪਿੰਡ ਵਿੱਚ ਕੌਣ ਨਸ਼ਾ ਕਰਦਾ, ਅਸੀਂ ਉਹ ਨਸ਼ਾ ਕਿੱਦਾਂ ਛਡਾ ਸਕਦੇ ਹਾਂ, ਜੇ ਸਾਡੀ ਕੋਈ ਮਦਦ ਦੀ ਲੋੜ ਏ, ਤੁਹਾਡੇ ਸਰਪੰਚ ਵੀ ਬੈਠੇ ਨੇ, ਹਸਪਤਾਲ ਕਰਾਉਣਾ, ਤੁਸੀਂ ਸਾਨੂੰ ਆਖੋ, ਕੋਈ ਅਸੀਂ ਮਦਦ ਕਰਾ ਦਈਏ। ਕੋਈ ਵਿਚਾਰਾ ਲੱਗ ਗਿਆ, ਕੋਈ ਗਲਤੀ ਹੋ ਗਈ ਏ, ਅਸੀਂ ਉਹਨੂੰ ਬਾਹੋਂ ਫੜ ਕੇ ਉਠਾਈਏ। ਕੋਈ ਤੁਹਾਡੇ ਪਿੰਡ 'ਚ ਵੇਚਦਾ, ਉਹਨੂੰ ਸਾਰੀ ਪੰਚਾਇਤ ਇਕੱਠੇ ਹੋ ਕੇ ਆਖੇ ਵੀ ਇਸ ਪਿੰਡ 'ਚ ਅਸੀਂ ਨਸ਼ਾ ਨਹੀਂ ਵਿਕਣ ਦੇਣਾ। ਇੱਕ ਆਪਾਂ ਇਹੀ ਟਾਰਗੇਟ ਲੈ ਕੇ ਚੱਲ ਲਈਏ। ਗੁਰਲਾਲ ਸਿੰਘ ਨੇ ਗੱਲ ਧੌਂਕਲ ਸਿੰਘ ਦੀ ਕੀਤੀ ਸੀ, ਫਿਰ ਭਾਈ ਦਰਬਾਰਾ ਸਿੰਘ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਸੱਚ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਨੇ ਨਸ਼ੇ ਕਿਸ ਤਰ੍ਹਾਂ ਛਡਾਏ, ਅਸੀਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਉਹਨਾਂ ਦੇ ਪ੍ਰਕਾਸ਼ ਪੁਰਬ 'ਤੇ ਗੱਲ ਕਰਦੇ ਹਾਂ। ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਕਿ ਅਸੀਂ ਇੱਕ ਮੁਹਿੰਮ ਲਾ ਲਈਏ, ਇਹਦੇ ਨਾਲ ਤੁਹਾਡੇ ਨਾਲ ਨੌਜਵਾਨ ਵੀ ਜੁੜ ਜਾਣਗੇ ਕਿ ਅਸੀਂ ਸਾਰਿਆਂ ਦਾ ਨਸ਼ਾ ਛਡਾਉਣਾ। ਜੇ ਸਾਡੇ ਪਿੰਡ 'ਚ ਨਸ਼ਾ ਵੇਚਣ ਵਾਲਾ ਨਾ ਕੋਈ ਹੋਵੇ, ਸਾਡੇ ਪਿੰਡ ਵਿੱਚ ਨਸ਼ਾ ਵੇਚਣ ਵਾਲਾ ਨਾ ਕੋਈ ਬਾਹਰੋਂ ਹੋਵੇ, ਜੇ ਕੋਈ ਇੱਥੋਂ ਹੈ ਤੇ ਤੁਹਾਡੇ ਪਿੰਡ ਦਾ ਜੀ ਹੈ ਵੀ ਸਾਰੇ ਰਲ ਕੇ ਉਹਨੂੰ ਆਖੋਗੇ ਹਟ ਜਾਣਗੇ। ਕਿਉਂ ਨਹੀਂ ਹਟਦੇ? ਜੇ ਅਸੀਂ ਹੋਰ ਥਾਂ ਲੱਗੇ ਹਾਂ, ਅਰਜ਼ ਬੇਨਤੀ ਕਰਦੇ ਹਾਂ, ਜ਼ਰੂਰ ਫਰਕ ਪੈ ਜਾਏਗਾ, ਇੱਕ ਦਿਨ 'ਚ ਨਹੀਂ ਪੈਂਦਾ। ਪਰ ਇਹ ਨਾ ਸਮਝੋ ਕਿ ਸਾਡੀ ਮਦਦ ਸਰਕਾਰ ਕਰੇਗੀ, ਅਸੀਂ ਆਪਣੀ ਮਦਦ ਆਪ ਕਰਨੀ ਹੈ, ਤੁਹਾਡੀ ਮਦਦ ਸਰਕਾਰਾਂ ਨੇ ਨਹੀਂ ਕਰਨੀ। ਉਹਨਾਂ ਦੇ ਆਪਣੇ ਟੀਚੇ ਨੇ, ਉਹਨਾਂ ਨੇ ਵੋਟਾਂ ਲੈਣੀਆਂ ਨੇ, ਉਹਨਾਂ ਦਾ ਉੱਥੋਂ ਤੱਕ ਮਤਲਬ ਹੁੰਦਾ। ਪਰ ਮੈਂ ਇਹ ਗੱਲ ਕਰ ਰਿਹਾ ਸੀ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਦਿੱਤੇ ਹੋਏ ਬੜੇ ਪੱਖ ਨੇ।
ਅੱਜ ਦੀ ਇਹ ਜ਼ਰੂਰਤ ਹੈ ਕਿ ਜੇ ਤੁਸੀਂ ਇੱਕ ਚੀਜ਼ ਇਹ ਹੀ ਲੈ ਕੇ ਤੁਰ ਲਓ ਕਿ ਨੌਜਵਾਨ ਵੀ ਇੱਕ ਕਮੇਟੀ ਬਣਾ ਲੈਣ ਕਿ ਜੀ ਅਸੀਂ ਨਸ਼ਾ ਛਡਾਉਣਾ, ਅਸੀਂ ਸਾਡੇ ਪਿੰਡ 'ਚ ਨਸ਼ਾ ਨਹੀਂ, ਨਾ ਕੋਈ ਵੇਚੇਗਾ, ਨਾ ਅਸੀਂ ਇੱਥੇ ਵੇਚਣ ਦੇਣਾ। ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਜਿਹੜੇ ਕੋਈ ਪ੍ਰੋਗਰਾਮ ਤੁਸੀਂ ਸ਼ੁਰੂ ਕਰੋਗੇ, ਜਿੱਥੇ ਸਾਨੂੰ ਸੇਵਾ ਲਾਓਗੇ, ਅਸੀਂ ਤੁਹਾਡੇ ਨਾਲ ਹਾਂ। ਇੱਕ ਬਹਾਨਾ ਇਹ ਹੋ ਜਾਂਦਾ ਸਾਡਾ ਇਕੱਠੇ ਹੋਣ ਦਾ। ਜਦੋਂ ਸਾਡਾ ਇਕੱਠੇ ਹੋਣ ਦਾ ਹੋ ਜਾਂਦਾ, ਫਿਰ ਨਾਮ ਸਿਮਰਨ ਵੀ ਸਾਡਾ ਵਿੱਚੇ ਹੋਣ ਲੱਗ ਜਾਂਦਾ, ਅਰਦਾਸ ਵਿੱਚੇ ਹੋਣ ਲੱਗ ਜਾਂਦੀ ਹੈ, ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਨ ਲੱਗ ਜਾਂਦੇ ਹਾਂ, ਅਸੀਂ ਆਪਣੇ ਸੂਬਿਆਂ ਨੂੰ ਯਾਦ ਕਰਨ ਲੱਗ ਜਾਂਦੇ ਹਾਂ ਜਿਨ੍ਹਾਂ ਦੇ ਏਡੇ ਵੱਡੇ ਨਾਂ ਨੇ। ਸੋ ਆਪਾਂ ਇਕੱਠੇ ਹੋਣ ਲੱਗ ਜਾਈਏ। ਮੇਰੇ ਆਉਣ ਦਾ ਤਾਂ ਕੋਈ ਨਹੀਂ, ਜਦੋਂ ਆਖੋਗੇ ਮੈਂ ਆ ਜਾਵਾਂਗਾ, ਪਰ ਆਪਾਂ ਆਈਏ ਤੇ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਹੋਵੇ, ਫਿਰ ਸਾਡਾ ਵੀ ਆਉਣ ਨੂੰ ਜੀਅ ਕਰਦਾ ਵੀ ਸਾਡਾ ਆਹ ਪ੍ਰੋਗਰਾਮ ਚੱਲਦਾ ਜੀ, ਆਓ ਸਾਡੀ ਮਦਦ ਕਰੀਏ, ਸਾਡੇ gurbani ਪੜ੍ਹਨ ਵਾਲੇ ਇੰਨੇ ਮੁੰਡੇ ਨੇ, ਆਓ ਸੁਣੀਏ। ਤੁਹਾਡੇ ਇੱਥੋਂ ਦੇ ਹੀ ਸਿੰਘ ਹੋਣ ਜਿਹੜੇ ਤੁਹਾਡੇ ਅਖੰਡ ਪਾਠ ਕਰਨ, ਕੋਈ ਸਹਿਜ ਪਾਠ ਕਰਨਾ ਹੈ, ਅਖੰਡ ਪਾਠ ਕਰਨਾ, ਤੁਹਾਡੇ ਇੱਥੋਂ ਦੇ ਹੀ ਮੁੰਡੇ ਕਰਨ। ਕਿਉਂਕਿ ਇੱਕ ਮੈਂ ਬੜਾ ਵੱਡਾ ਇੱਕ ਜੋ ਫਰਕ ਗੁਰੂ ਨਾਨਕ, ਇੱਕ ਵਾਰੀ ਉਹਨਾਂ ਦੇ ਚਰਨਾਂ 'ਚ ਵੀ ਨਮਸਕਾਰ ਕਰੀਏ, ਆਖੀਏ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਇੱਕ ਸਾਡੇ ਸਮਾਜ ਵਿੱਚ ਇਹ ਬਣਿਆ ਸੀ ਕਿ ਬਾਹਰੋਂ ਪ੍ਰੋਹਤ ਆਉਂਦੇ ਸੀ, ਬ੍ਰਾਹਮਣ ਆਉਂਦੇ ਸੀ, ਉਹ ਆ ਕੇ ਮੰਤਰ ਪੜ੍ਹਦੇ ਸੀ, ਉਹਨਾਂ ਕੋਲੋਂ ਮੰਤਰ ਪੜ੍ਹਾ ਕੇ ਕੋਈ ਵੀ ਧਰਮ ਦਾ ਕੰਮ ਹੁੰਦਾ ਸੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕੀ ਆਖਿਆ, ਤੁਸੀਂ ਸਾਰੇ ਹੀ ਪੰਡਤ ਹੋ, ਜਿਹੜੇ ਤੁਸੀਂ ਨਾਮ ਨਾਲ ਜੁੜ ਜਾਂਦੇ ਹੋ, ਪੰਡਤ ਕੋਈ ਜਾਤ ਨਾਲ ਪੰਡਤ ਨਹੀਂ ਹੁੰਦਾ, ਉਹ ਹੀ ਪੰਡਤ ਨੇ। ਸੋ ਆਪਾਂ ਕਿਉਂ ਨਾ ਆਪਾਂ ਆਪਣੇ ਹੀ ਪਾਠ ਆਪ ਕਰਿਆ ਕਰੀਏ, ਅਸੀਂ ਕਿਉਂ ਵਾਪਸ ਉੱਥੇ ਜਾਈਏ ਕਿ ਪਾਠੀ ਬਾਹਰੋਂ ਆਉਣ, ਤੁਹਾਡੇ ਆਪਣੇ ਪਿੰਡ ਦੇ ਹੀ ਪਾਠੀ ਹੋਣ। ਕੋਈ ਬਹੁਤੀ ਔਖੀ ਗੱਲ ਨਹੀਂ, ਹੋ ਜਾਂਦਾ। ਜੇ ਸ਼ੁਰੂ ਸ਼ੁਰੂ ਚ ਲਾਉਣ ਨੂੰ ਇਹ ਵੀ ਪਵੇ ਕਿ ਜਿਹੜਾ ਵੀ ਪਾਠ ਸੁਣਾਏਗਾ ਅਸੀਂ ਉਹਨੂੰ ਇੰਨਾ ਇਨਾਮ ਦੇਵਾਂਗੇ, ਉਹ ਇਨਾਮ ਵੀ ਆਪਾਂ ਰਲ ਕੇ ਰੱਖ ਸਕਦੇ ਹਾਂ। ਇੱਕ ਤਾਂ ਤੁਹਾਡੇ ਬੱਚੇ ਜਿਹੜੇ ਧਾਰਮਿਕ ਚੀਜ਼ ਨਾਲ ਜੁੜ ਜਾਣਗੇ, ਜਿਹੜੇ ਧਰਮ ਨਾਲ ਜੁੜ ਜਾਣਗੇ, gurbani ਨਾਲ ਜੁੜ ਜਾਣਗੇ, ਨਾਮ ਨਾਲ ਜੁੜ ਜਾਣਗੇ, ਉਹ ਨਸ਼ੇ ਨਾਲ ਖਰਾਬ ਨਹੀਂ ਹੁੰਦੇ, ਉਹ ਮਾੜੀਆਂ ਆਦਤਾਂ ਤੋਂ ਬਚ ਜਾਣਗੇ। ਧਰਮ ਦੀ ਸਾਰਿਆਂ ਤੋਂ ਪਹਿਲਾਂ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਮਾੜੀਆਂ ਆਦਤਾਂ ਤੋਂ ਬਚ ਜਾਣ। ਮਾੜੀਆਂ ਆਦਤਾਂ ਤੋਂ ਬਚ ਜਾਣਗੇ, ਅਸੀਂ ਚੰਗੇ ਇਨਸਾਨ ਬਣ ਜਾਵਾਂਗੇ ਤੇ ਫਿਰ ਅਸੀਂ ਅੱਗੇ ਵੀ ਨਾਮ ਸਿਮਰਨ ਕਰਨ ਦੀ ਸਾਡੇ ਅੰਦਰ ਸ਼ਕਤੀ ਆ ਜਾਏਗੀ। ਜੇ ਨਾਮ ਸਿਮਰਨ ਸਾਡੇ ਅੰਦਰ ਹੋ ਜਾਏਗਾ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਕੀ ਕਿਰਪਾ ਕੀਤੀ, ਉਹ ਸਿੱਖਾਂ ਦੀਆਂ ਆਤਮਾ ਉਹਨਾਂ ਦੇ ਮਨ ਇੰਨੇ ਉੱਚੇ ਹੋ ਗਏ ਸੀ ਕਿ ਉਹਨਾਂ ਨੂੰ ਤੋਪਾਂ ਤੇ ਫਾਂਸੀਆਂ ਤੋਂ ਡਰ ਹੀ ਨਹੀਂ ਲੱਗਾ। ਸੋ ਆਪਾਂ ਉਸ ਰਸਤੇ ਤੇ ਚੱਲਣਾ। ਸਾਡੇ ਸਾਹਮਣੇ ਇੱਕ ਟੀਚਾ ਹੈ ਕਿ ਅਸੀਂ ਕਿੱਥੇ ਪਹੁੰਚਣਾ। ਜਿਸ ਜਿਸ ਢੰਗ ਨਾਲ ਵੀ ਹੋ ਸਕਦਾ ਹੈ, ਤੁਹਾਨੂੰ ਜ਼ਿਆਦਾ ਪਤਾ ਹੈ, ਤੁਹਾਨੂੰ ਪਿੰਡ ਵਾਲਿਆਂ ਨੂੰ ਜ਼ਿਆਦਾ ਪਤਾ ਹੈ, ਪਰ ਆਪਾਂ ਅੱਗੋਂ ਨੌਜਵਾਨਾਂ ਨੂੰ, ਨੌਜਵਾਨ ਬੱਚਿਆਂ ਨੂੰ ਵੀ, ਨੌਜਵਾਨ ਬੱਚੀਆਂ ਨੂੰ ਵੀ ਆਪਾਂ ਨਾਲ ਜੋੜਨਾ, ਆਪਾਂ ਸਿੱਖੀ ਨਾਲ ਜੋੜ ਕੇ ਰਹਿਣਾ, ਆਪਾਂ ਇਸ ਸਮਾਜ ਵਿੱਚ ਇੱਕ ਹਿੱਸਾ ਪਾਉਣਾ, ਸਮਾਜ ਸੁਧਾਰ ਵਿੱਚ ਵੀ ਪਾਉਣਾ, ਇਸ ਧਰਮ ਵਾਸਤੇ ਵੀ ਤੁਸੀਂ ਸੇਵਾ ਕਰਨੀ ਹੈ। ਪਰ ਜੇ ਤੁਸੀਂ ਅੱਗੇ ਲੱਗੋਗੇ, ਅਸੀਂ ਨਾਲ ਆ ਤੁਹਾਡੇ ਪਿੱਛੇ, ਜਿੱਥੇ ਸਾਡੀ ਮਦਦ ਦੀ ਜ਼ਰੂਰਤ ਹੋਏਗੀ ਨਾਲ ਆ। ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਮਿਲ ਕੇ ਸੇਵਾ ਕਰੋ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਪਾਤਸ਼ਾਹ ਸਾਨੂੰ ਇਹ ਬਲ ਦੇ, ਜਿਹੜੇ ਤੁਸੀਂ ਸਾਨੂੰ ਕੰਮ ਦਿੱਤੇ ਨੇ, ਜਿਸ ਰਸਤੇ ਤੇ ਤੁਸੀਂ ਸਾਨੂੰ ਲਾ ਕੇ ਗਏ ਹੋ, ਅਸੀਂ ਉਹ ਕੰਮ ਕਰ ਸਕੀਏ, ਉਹ ਸਮਾਜ ਸੁਧਾਰ ਦੇ ਵੀ ਕਰ ਸਕੀਏ, ਅਸੀਂ ਧਰਮ ਦੇ ਵੀ ਕਰ ਸਕੀਏ, ਤਾਂ ਕਿ ਤੁਹਾਡੇ ਸਫਲ ਦਰਸ਼ਨ ਸਾਨੂੰ ਹੋਣ। ਤੁਸੀਂ ਸਾਡੇ ਅੰਦਰ ਵਸੋ, ਅੰਦਰ ਵਸ ਕੇ ਸਾਡੇ ਤੋਂ ਇਹ ਸੇਵਾ ਕਰਾਓ। ਇਹ ਨਹੀਂ ਅਰਜ਼ ਕਰਕੇ ਆਗਿਆ ਲੈਣਾ। ਸਤਿ ਸ੍ਰੀ ਅਕਾਲ।